ਕੱਲ੍ਹ ਦੀ ਨਾ ਇੱਕ ਵੀਡੀਓ ਬੜੀ ਸਰਕੂਲੇਟ ਕਰ ਰਹੀ ਹੈ ਪੂਰੇ ਸੋਸ਼ਲ ਮੀਡੀਆ ਉੱਤੇ, ਜਿਹਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਸਿੰਧੀਆਂ ਦਾ ਗੁਰਦੁਆਰਾ ਹੈ ਤੇ ਉਹ ਗੁਰੂ ਨਾਨਕ ਸਾਹਿਬ ਬਣਾਇਆ ਕਿਸੇ ਬੱਚੇ ਨੂੰ ਤੇ ਲੈ ਕੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਿਠਾਉਂਦੇ ਨੇ ਤੇ ਉਹ ਸਾਰਾ ਜਿਹੜਾ ਸਵਾਂਗ ਰਚਿਆ ਜਾਂਦਾ ਹੈ। ਇਹ ਸਭ ਤੋਂ ਸ਼ਰਮ ਵਾਲੀ ਗੱਲ ਸਿੰਧੀ ਬਰਾਦਰੀ ਵਾਸਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਕੱਲ੍ਹ ਦੀ ਨਾ ਇੱਕ ਵੀਡੀਓ ਬੜੀ ਸਰਕੂਲੇਟ ਕਰ ਰਹੀ ਹੈ ਪੂਰੇ ਸੋਸ਼ਲ ਮੀਡੀਆ ਉੱਤੇ, ਜਿਹਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਸਿੰਧੀਆਂ ਦਾ ਗੁਰਦੁਆਰਾ ਹੈ ਤੇ ਉਹ ਗੁਰੂ ਨਾਨਕ ਸਾਹਿਬ ਬਣਾਇਆ ਕਿਸੇ ਬੱਚੇ ਨੂੰ ਤੇ ਲੈ ਕੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਿਠਾਉਂਦੇ ਨੇ ਤੇ ਉਹ ਸਾਰਾ ਜਿਹੜਾ ਸਵਾਂਗ ਰਚਿਆ ਜਾਂਦਾ ਹੈ। ਇਹ ਸਭ ਤੋਂ ਸ਼ਰਮ ਵਾਲੀ ਗੱਲ ਸਿੰਧੀ ਬਰਾਦਰੀ ਵਾਸਤੇ ਹੈ। ਠੀਕ ਹੈ, ਤੁਸੀਂ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਦੇ ਹੋ, ਤੁਸੀਂ ਗੁਰੂ ਨਾਨਕ ਨਾਮ ਲੇਵਾ ਸਿੱਖ ਹੋ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਾਰੀ ਆਜ਼ਾਦੀ, ਸਾਰੀ ਲਿਬਰਟੀ ਮਿਲ ਜਾਂਦੀ ਹੈ ਕੋਈ ਵੀ ਐਸਾ ਅਨਰਥ ਕਰਨ ਦੀ। ਫਿਰ ਇੱਕ ਹੋਰ ਚੀਜ਼ ਜਿਹੜੀ ਆਪਾਂ ਨੋਟ ਕੀਤੀ ਉਹ ਇਹ ਹੈ ਕਿ ਇਹਦੇ ਉੱਤੇ ਜਿੰਨੇ ਰਿਐਕਸ਼ਨ ਆਏ ਨੇ ਸਾਰੇ ਇੰਡੀਵਿਜੂਅਲਸ ਨੇ, ਕਹਿ ਲਓ ਕਿ ਜਿਵੇਂ ਸਧਾਰਨ ਸਿੱਖ ਜਿਹੜਾ, ਸਭ ਨੇ ਦੁੱਖ ਪ੍ਰਗਟ ਕੀਤਾ, ਪਰ ਇਹਦੇ 'ਚ ਕੋਈ ਜਥੇਬੰਦੀ, ਕੋਈ ਐਸ ਜੀ ਪੀ ਸੀ ਦਾ ਪ੍ਰਧਾਨ, ਕੋਈ ਤਖਤ ਦਾ ਜਥੇਦਾਰ ਬੋਲਿਆ ਤੱਕ ਨਹੀਂ ਹੈ। ਜਾਂ ਤਾਂ ਇਹ ਹੋ ਸਕਦਾ ਕਿ ਉਹਨਾਂ ਨੂੰ ਲੱਗਦਾ ਕਿ ਇਹ ਵਿਸ਼ਾ ਇੰਨਾ ਛੋਟਾ ਵੀ ਇਹ 'ਤੇ ਬੋਲਣਾ ਉਹਨਾਂ ਦੀ ਤੋਹੀਨ ਹੋ ਸਕਦੀ ਹੈ, ਜਾਂ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਗੱਲ ਇਹ ਹੈ ਕਿ ਜੇ ਹੁਣ ਸੋਧਾ ਨਾ ਲੱਗਾ, ਜੇ ਕਿਸੇ ਨੇ ਕਾਰਵਾਈ ਨਾ ਪਾਈ, ਇਹ ਗੱਲ ਅਗਾਂਹ ਹੋਰ ਵਧੇਗੀ। ਔਰ ਇਹ ਜਦ ਫੋਨ ਉੱਥੇ ਪਤਾ ਕੀਤਾ ਗੱਲਬਾਤ ਤੋਂ ਇਹ ਪਤਾ ਲੱਗਾ ਕਿ ਇਹ ਹੁਣ ਨਹੀਂ ਹੋਇਆ, ਪਿਛਲੇ ਪੰਜ ਸੱਤ ਸਾਲ ਤੋਂ ਹੋ ਰਿਹਾ ਹੈ ਤੇ ਲੋਕਲਸ ਉੱਥੇ ਥੋੜ੍ਹਾ ਬਹੁਤ ਰੌਲਾ ਸ਼ੋਲਾ ਪਾਉਂਦੇ ਵਿਚਾਰੇ, ਪਰ ਕੋਈ ਹੈਲਪ ਨਹੀਂ ਹੁੰਦੀ। ਤੇ ਹੁਣ ਜਿਹੜੇ ਸਤਿਕਾਰ ਕਮੇਟੀ ਵਾਲੇ ਜਿਹੜੇ ਡਾਂਗਾਂ ਚੱਕ ਕੇ ਤੇ ਉਹ ਧੁਰ ਤੱਕ ਚੱਲ ਜਾਂਦੇ ਜੇ ਸਰੂਪ ਦਾ, ਮਹਾਰਾਜ ਦੇ ਉੱਥੇ ਸਰੂਪ ਚੱਕਣ ਵਾਸਤੇ, ਇਹ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਇਹ ਉਹਨਾਂ ਦਾ ਜਿਹੜਾ ਹੈ ਕ੍ਰਾਈਟੇਰੀਆ ਵੀ ਇੱਕ ਡਾਂਗ ਉਧਰ ਹੀ ਫੇਰ ਕੇ ਧਰ ਕੇ ਜਿਹੜਾ ਬਣਿਆ ਸੀ ਉਹਦੇ ਵੀ ਚਾਹੇ ਬੱਚਾ ਵੀ ਹੈ, ਤੇ ਜਿਹੜਾ ਪ੍ਰਧਾਨ ਜਿਹਨੇ ਕਰਾਇਆ ਉਹਦੇ ਤੇ ਜਿਹੜੇ ਨਾਲ ਫਿਰਦੇ ਉਹਦੇ। ਇਹਦੇ ਵਾਸਤੇ ਸਿੰਘਾਂ ਨੂੰ ਮੋਰਚਾ ਵਿੱਢਣਾ ਪੈਣਾ, ਕਿਉਂਕਿ ਗੱਲ ਆਈ ਗਈ ਹੋਗੀ ਤੇ ਫਿਰ ਅਗਲੇ ਸਾਲ ਫਿਰ ਇਹ ਕੁਝ ਕਰਨਗੇ। ਨਹੀਂ ਤੇ ਐਸ ਜੀ ਪੀ ਸੀ ਉਹਨਾਂ ਉੱਤੇ ਕੋਈ ਐਸਾ ਕੇਸ ਕਰੇ ਦੋ ਸੌ ਪਚਾਨਵੇਂ ਏ ਦਾ, ਨਹੀਂ ਤਾਂ ਸਿੱਖ ਜਥੇਬੰਦੀਆਂ ਕਰਨ, ਕਿਸੇ ਨਾ ਕਿਸੇ ਨੂੰ ਸਟੈਪ ਲੈਣਾ ਪੈਣਾ। ਕੀ ਕਹਿੰਦਾ ਜਗਜੀਤ ਸਿੰਘ?
ਬਿਲਕੁਲ ਜੀ, ਬਿਲਕੁਲ। ਇਹ ਛੋਟੀ ਗੱਲ ਨਹੀਂ ਹੈ ਜੀ।
ਹਾਂ,
ਜੇ ਸਮਝਣ ਤਾਂ ਬਹੁਤ ਵੱਡੀ ਗੱਲ ਹੈ ਜੀ ਇਹ ਪੰਥ ਲਈ। ਤੇ ਬਾਕੀ ਬਾਬਾ ਜੀ ਨੇ ਸਾਰੀ ਗੱਲ ਸਮਝਾਈ ਦਿੱਤੀ ਹੈ ਜੀ ਤੁਹਾਨੂੰ।
ਇਹ ਜਾਣਬੁੱਝ ਕੇ ਜਿਹੜੀਆਂ ਕੋਝੀਆਂ ਹਰਕਤਾਂ ਨੇ, ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਸਾਡੇ ਪੰਥ ਨੂੰ, ਸਾਡੀਆਂ ਮਰਿਆਦਾਵਾਂ ਨੂੰ ਢਾਹ ਲਾਈ ਜਾ ਰਹੀ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਜਿਨ੍ਹਾਂ ਨੂੰ ਲੱਗਦੀਆਂ ਨੇ ਵੀ ਇਹ ਛੋਟੀ ਜਿਹੀ ਗੱਲ ਹੈ, ਇਹਨਾਂ ਛੋਟੀਆਂ ਛੋਟੀਆਂ ਗੱਲਾਂ ਤੋਂ ਹੀ ਵੱਡੇ ਵੱਡੇ ਜਿਹੜੀਆਂ ਗੱਲਾਂ ਅੱਗੇ ਹੋਂਦ 'ਚ ਆਉਂਦੀਆਂ ਨੇ ਭਾਈ। ਸੋ ਸਾਰੀ ਸੰਗਤ ਰਲ ਮਿਲ ਕੇ, ਐਸ ਜੀ ਪੀ ਸੀ ਹੈ ਚਾਹੇ ਸਿੱਖ ਜਥੇਬੰਦੀਆਂ ਨੇ ਸਾਡੀਆਂ, ਸਾਰੀਆਂ ਰਲ ਮਿਲ ਕੇ ਇਹਦਾ ਕੋਈ ਪ੍ਰਬੰਧ ਕਰੋ ਤਾਂ ਕਿ ਐਸੀ ਕੋਝੀ ਹਰਕਤ ਕੋਈ ਦੁਬਾਰੇ ਨਾ ਹੋਵੇ। ਠੀਕ ਹੈ ਜੀ ਬਾਬਾ ਜੀ।
ਤੇ ਬਾਕੀ ਜਿਹੜਾ ਸਾਡਾ ਕੰਮ ਹੈ ਉਹ ਕਾਨੂੰਨੀ ਕਾਰਵਾਈ ਦਾ, ਉਹ ਅਸੀਂ ਕਰਾਂ ਕਰਾਂਗੇ। ਇਹਨਾਂ ਉੱਤੇ ਦੋ ਸੌ ਪਚਾਨਵੇਂ ਦਾ ਜਿਹੜਾ ਪਰਚਾ ਧਾਰਾ ਉਹ ਦਰਜ ਕਰਵਾ ਕੇ ਆਵਾਂਗੇ। ਤੇ ਬਾਕੀ ਜਿਹੜੀਆਂ ਜਥੇਬੰਦੀਆਂ ਜਿੱਥੇ ਤੱਕ ਜਾ ਸਕਦੇ ਹੋ ਤੁਸੀਂ, ਕਿਉਂਕਿ ਮੈਂ ਅਕਸਰ ਰੋਕਦਾ ਹੁੰਦਾ ਕਿ ਆਪਾਂ ਮਸਲਾ ਜਿਹੜਾ ਉਹ ਗੱਲ ਨਾਲ ਹੱਲ ਕਰਨਾ, ਪਰ ਇੱਥੇ ਇਹ ਮਸਲਾ ਗੱਲ ਨਾਲ ਹੱਲ ਹੋਣ ਵਾਲਾ ਨਹੀਂ ਹੈ। ਸੋ ਜਿਹੜੇ ਜਿਹੜੇ ਸਿੰਘ ਚੜ੍ਹਦੀ ਕਲਾ ਵਾਲੇ ਨੇ, ਜਿਹੜੇ ਇਹਨਾਂ ਕੰਮਾਂ 'ਚ ਨੇ, ਤੇ ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਵੀ ਕਾਰਵਾਈ ਕਰੋ, ਇਕੱਠੇ ਹੋਵੋ, ਤਾਂ ਕਿ ਇੱਕ ਇੱਕ ਐਸਾ ਇਹ ਸੁਨੇਹਾ ਲੱਗੇ ਕਿ ਅੱਜ ਤੋਂ ਬਾਅਦ ਇਹ ਡਰਾਮਾ ਦੁਬਾਰਾ ਕੋਈ ਨਾ ਖੇਡਣ ਦੀ ਕੋਸ਼ਿਸ਼ ਕਰੇ। ਸੋ ਇਹਨੂੰ ਛੋਟਾ ਨਹੀਂ ਲੈਣਾ, ਜਾਂ ਤੇ ਇਹ ਸਾਨੂੰ ਚੁੰਡੀ ਵੱਢ ਕੇ ਵੇਂਹਦੇ ਵੀ ਕਿੰਨਾ ਕੁ ਦਰਦ ਸਹਾਰ ਸਕਦੇ ਆ, ਫਿਰ ਆਪਾਂ ਚੁੱਪ ਹੋ ਜਾਂਦੇ, ਫਿਰ ਉਹ ਤੋਂ ਵੱਡੀ ਚੁੰਡੀ ਵੱਢਦੇ ਆ, ਫਿਰ ਇਹ ਸਾਡੇ ਧੱਫਾ ਮਾਰਦੇ ਆ, ਫਿਰ ਇਹ ਸਾਡੇ ਥੱਪੜ ਵੀ ਮਾਰਨਗੇ ਤੇ ਆਉਣ ਵਾਲੇ ਸਮੇਂ ਸੋਚ ਸਕਦਾ ਵੀ ਸਾਡੀ ਜੁੱਤੀਆਂ ਵੀ ਮਾਰਨੇ ਲੋਕ। ਅੱਗੇ ਹੀ ਪੰਥ ਖਾ ਹੀ ਰਿਹਾ, ਪਰ ਹੁਣ ਇਹ ਹੈ ਕਿ ਜੇ ਇਹ 'ਤੇ ਕਾਰਵਾਈ ਨਾ ਪਈ ਤੇ ਨਮੋਸ਼ੀ ਵਾਲੀ ਗੱਲ ਹੈ। ਜੋ ਸਾਡਾ ਕੰਮ ਹੈ ਉਹ ਤੁਹਾਨੂੰ ਪਤਾ ਹੀ ਕਿ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ, ਉਹ ਆਪਾਂ ਕਰਨੀ ਕਰਨੀ ਹੈ। ਤੇ ਬਾਕੀ ਜਿਹਨੇ ਡਾਂਗ ਫੇਰਨੀ ਹੈ, ਜਿਹਨੇ ਸੋਧਾ ਚੜ੍ਹਨਾ, ਰੱਜ ਕੇ ਚੜ੍ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਫੌਜੋ, ਠੀਕ ਠਾਕ, ਖੁਸ਼ਬਾਸ਼ ਹੋ? ਕੱਲ੍ਹ ਦੀ ਨਾ ਇੱਕ ਵੀਡੀਓ ਬੜੀ ਸਰਕੂਲੇਟ ਕਰ ਰਹੀ ਹੈ ਪੂਰੇ ਸੋਸ਼ਲ ਮੀਡੀਆ ਉੱਤੇ, ਜਿਹਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਸਿੰਧੀਆਂ ਦਾ ਗੁਰਦੁਆਰਾ ਹੈ ਤੇ ਉਹ ਗੁਰੂ ਨਾਨਕ ਸਾਹਿਬ ਬਣਾਇਆ ਕਿਸੇ ਬੱਚੇ ਨੂੰ ਤੇ ਲਿਆ ਕੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਿਠਾਉਂਦੇ ਨੇ ਤੇ ਉਹ ਸਾਰਾ ਜਿਹੜਾ ਸਵਾਂਗ ਰਚਿਆ ਜਾਂਦਾ। ਇਹ ਸਭ ਤੋਂ ਸ਼ਰਮ ਵਾਲੀ ਗੱਲ ਸਿੰਧੀ ਬਰਾਦਰੀ ਵਾਸਤੇ ਹੈ। ਠੀਕ ਹੈ, ਤੁਸੀਂ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਦੇ ਹੋ, ਤੁਸੀਂ ਗੁਰੂ ਨਾਨਕ ਨਾਮ ਲੇਵਾ ਸਿੱਖ ਹੋ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਸਾਰੀ ਆਜ਼ਾਦੀ, ਸਾਰੀ ਲਿਬਰਟੀ ਮਿਲ ਜਾਂਦੀ ਹੈ ਕੋਈ ਵੀ ਐਸਾ ਅਨਰਥ ਕਰਨ ਦੀ। ਫਿਰ ਇੱਕ ਹੋਰ ਚੀਜ਼ ਜਿਹੜੀ ਆਪਾਂ ਨੋਟ ਕੀਤੀ ਉਹ ਇਹ ਹੈ ਕਿ ਇਹਦੇ ਉੱਤੇ ਜਿੰਨੇ ਰਿਐਕਸ਼ਨ ਆਏ ਨੇ ਸਾਰੇ ਇੰਡੀਵਿਜੂਅਲਸ ਨੇ, ਕਹਿ ਲਓ ਕਿ ਜਿਵੇਂ ਸਧਾਰਨ ਸਿੱਖ ਜਿਹੜਾ, ਸਭ ਨੇ ਦੁੱਖ ਪ੍ਰਗਟ ਕੀਤਾ, ਪਰ ਇਹਦੇ 'ਚ ਕੋਈ ਜਥੇਬੰਦੀ, ਕੋਈ ਐਸ ਜੀ ਪੀ ਸੀ ਦਾ ਪ੍ਰਧਾਨ, ਕੋਈ ਤਖਤ ਦਾ ਜਥੇਦਾਰ ਬੋਲਿਆ ਤੱਕ ਨਹੀਂ ਹੈ। ਜਾਂ ਤੇ ਇਹ ਹੋ ਸਕਦਾ ਕਿ ਉਹਨਾਂ ਨੂੰ ਲੱਗਦਾ ਕਿ ਇਹ ਵਿਸ਼ਾ ਇੰਨਾ ਛੋਟਾ ਵੀ ਇਹ 'ਤੇ ਬੋਲਣਾ ਉਹਨਾਂ ਦੀ ਤੋਹੀਨ ਹੋ ਸਕਦੀ ਹੈ, ਜਾਂ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਗੱਲ ਇਹ ਹੈ ਕਿ ਜੇ ਹੁਣ ਸੋਧਾ ਨਾ ਲੱਗਾ, ਜੇ ਕਿਸੇ ਨੇ ਕਾਰਵਾਈ ਨਾ ਪਾਈ, ਇਹ ਗੱਲ ਅਗਾਂਹ ਹੋਰ ਵਧੇਗੀ। ਔਰ ਇਹ ਜਦ ਫੋਨ ਉੱਥੇ ਪਤਾ ਕੀਤਾ ਗੱਲਬਾਤ ਤੋਂ ਇਹ ਪਤਾ ਲੱਗਾ ਕਿ ਇਹ ਹੁਣ ਨਹੀਂ ਹੋਇਆ, ਪਿਛਲੇ ਪੰਜ ਸੱਤ ਸਾਲ ਤੋਂ ਹੋ ਰਿਹਾ ਹੈ। ਤੇ ਲੋਕਲਸ ਉੱਥੇ ਥੋੜ੍ਹਾ ਬਹੁਤ ਰੌਲਾ ਸ਼ੋਲਾ ਪਾਉਂਦੇ ਵਿਚਾਰੇ, ਪਰ ਕੋਈ ਹੈਲਪ ਨਹੀਂ ਹੁੰਦੀ। ਤੇ ਹੁਣ ਜਿਹੜੇ ਸਤਿਕਾਰ ਕਮੇਟੀ ਵਾਲੇ ਜਿਹੜੇ ਡਾਂਗਾਂ ਚੱਕ ਕੇ ਤੇ ਉਹ ਧੁਰ ਤੱਕ ਚੱਲ ਜਾਂਦੇ ਜੇ ਸਰੂਪ ਦਾ, ਮਹਾਰਾਜ ਦੇ ਉੱਥੇ ਸਰੂਪ ਚੱਕਣ ਵਾਸਤੇ, ਇਹ ਉਹਨਾਂ ਦੀ ਡਿਊਟੀ ਬਣਦੀ ਹੈ, ਕਿਉਂਕਿ ਇਹ ਉਹਨਾਂ ਦਾ ਜਿਹੜਾ ਹੈ ਕ੍ਰਾਈਟੇਰੀਆ ਵੀ ਇੱਕ ਡਾਂਗ ਉਧਰ ਹੀ ਫੇਰ ਕੇ ਆਉਣ। ਧਰ ਕੇ ਜਿਹੜਾ ਬਣਿਆ ਸੀ ਉਹਦੇ ਵੀ, ਚਾਹੇ ਬੱਚਾ ਵੀ ਹੈ, ਤੇ ਜਿਹੜਾ ਪ੍ਰਧਾਨ ਜਿਹਨੇ ਕਰਾਇਆ ਉਹਦੇ, ਤੇ ਜਿਹੜੇ ਨਾਲ ਫਿਰਦੇ ਉਹਦੇ। ਇਹਦੇ ਵਾਸਤੇ ਸਿੰਘਾਂ ਨੂੰ ਮੋਰਚਾ ਵਿੱਢਣਾ ਪੈਣਾ, ਕਿਉਂਕਿ ਗੱਲ ਆਈ ਗਈ ਹੋਗੀ ਤੇ ਫਿਰ ਅਗਲੇ ਸਾਲ ਫਿਰ ਇਹ ਕੁਝ ਕਰਨਗੇ। ਨਹੀਂ ਤੇ ਐਸਜੀਪੀਸੀ ਉਹਨਾਂ ਉੱਤੇ ਕੋਈ ਐਸਾ ਕੇਸ ਕਰੇ ਦੋ ਸੌ ਪਚਾਨਵੇਂ ਏ ਦਾ, ਨਹੀਂ ਤਾਂ ਸਿੱਖ ਜਥੇਬੰਦੀਆਂ ਕਰਨ, ਕਿਸੇ ਨਾ ਕਿਸੇ ਨੂੰ ਸਟੈਪ ਲੈਣਾ ਪੈਣਾ। ਕੀ ਕਹਿੰਦਾ ਜਗਜੀਤ ਸਿੰਘ?
ਬਿਲਕੁਲ ਜੀ, ਬਿਲਕੁਲ ਮਹਾਰਾਜ, ਇਹ ਛੋਟੀ ਗੱਲ ਨਹੀਂ ਹੈ ਜੀ, ਜੇ ਸਮਝਣ ਤਾਂ ਬਹੁਤ ਵੱਡੀ ਗੱਲ ਹੈ ਜੀ ਇਹ ਪੰਥ ਲਈ।
ਹਾਂ,
ਤੇ ਬਾਕੀ ਬਾਬਾ ਜੀ ਨੇ ਸਾਰੀ ਗੱਲ ਸਮਝਾਈ ਦਿੱਤੀ ਹੈ ਜੀ ਤੁਹਾਨੂੰ। ਇਹ ਜਾਣਬੁੱਝ ਕੇ ਜਿਹੜੀਆਂ ਕੋਝੀਆਂ ਹਰਕਤਾਂ ਨੇ ਇਹਨਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਸਾਡੇ ਪੰਥ ਨੂੰ, ਸਾਡੀਆਂ ਮਰਿਆਦਾਵਾਂ ਨੂੰ ਢਾਹ ਲਾਈ ਜਾ ਰਹੀ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਲੱਗਦੀਆਂ ਨੇ ਵੀ ਇਹ ਛੋਟੀ ਜਿਹੀ ਗੱਲ ਹੈ, ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਵੱਡੇ ਵੱਡੇ ਜਿਹੜੀਆਂ ਗੱਲਾਂ ਅੱਗੇ ਹੋਂਦ 'ਚ ਆਉਂਦੀਆਂ ਨੇ ਭਾਈ। ਸੋ ਸਾਰੀ ਸੰਗਤ ਰਲ ਮਿਲ ਕੇ, ਐਸ ਜੀ ਪੀ ਸੀ ਹੈ ਚਾਹੇ ਸਿੱਖ ਜਥੇਬੰਦੀਆਂ ਨੇ ਸਾਡੀਆਂ, ਸਾਰੀਆਂ ਰਲ ਮਿਲ ਕੇ ਇਹਦਾ ਕੋਈ ਪ੍ਰਬੰਧ ਕਰੋ ਤਾਂ ਕਿ ਐਸੀ ਕੋਝੀ ਹਰਕਤ ਕੋਈ ਦੁਬਾਰੇ ਨਾ ਹੋਵੇ। ਠੀਕ ਹੈ ਜੀ ਬਾਬਾ ਜੀ।
ਤੇ ਬਾਕੀ ਜਿਹੜਾ ਸਾਡਾ ਕੰਮ ਹੈ ਉਹ ਕਾਨੂੰਨੀ ਕਾਰਵਾਈ ਦਾ, ਉਹ ਅਸੀਂ ਕਰਾਂ ਕਰਾਂਗੇ। ਇਹਨਾਂ ਉੱਤੇ ਦੋ ਸੌ ਪਚਾਨਵੇਂ ਦਾ ਜਿਹੜਾ ਪਰਚਾ ਧਾਰਾ ਉਹ ਦਰਜ ਕਰਵਾ ਕੇ ਆਵਾਂਗੇ। ਤੇ ਬਾਕੀ ਜਿਹੜੀਆਂ ਜਥੇਬੰਦੀਆਂ ਜਿੱਥੇ ਤੱਕ ਜਾ ਸਕਦੇ ਹੋ ਤੁਸੀਂ, ਕਿਉਂਕਿ ਮੈਂ ਅਕਸਰ ਰੋਕਦਾ ਹੁੰਦਾ ਕਿ ਆਪਾਂ ਮਸਲਾ ਜਿਹੜਾ ਉਹ ਗੱਲ ਨਾਲ ਹੱਲ ਕਰਨਾ, ਪਰ ਇੱਥੇ ਇਹ ਮਸਲਾ ਗੱਲ ਨਾਲ ਹੱਲ ਹੋਣ ਵਾਲਾ ਨਹੀਂ ਹੈ। ਸੋ ਜਿਹੜੇ ਜਿਹੜੇ ਸਿੰਘ ਚੜ੍ਹਦੀ ਕਲਾ ਵਾਲੇ ਨੇ, ਜਿਹੜੇ ਇਹਨਾਂ ਕੰਮਾਂ 'ਚ ਨੇ, ਤੇ ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਵੀ ਕਾਰਵਾਈ ਕਰੋ, ਇਕੱਠੇ ਹੋਵੋ, ਤਾਂ ਕਿ ਇੱਕ ਇੱਕ ਐਸਾ ਇਹ ਸੁਨੇਹਾ ਲੱਗੇ ਕਿ ਅੱਜ ਤੋਂ ਬਾਅਦ ਇਹ ਡਰਾਮਾ ਦੁਬਾਰਾ ਕੋਈ ਨਾ ਖੇਡਣ ਦੀ ਕੋਸ਼ਿਸ਼ ਕਰੇ। ਸੋ ਇਹਨੂੰ ਛੋਟਾ ਨਹੀਂ ਲੈਣਾ, ਜਾਂ ਤੇ ਇਹ ਸਾਨੂੰ ਚੁੰਡੀ ਵੱਢ ਕੇ ਵੇਂਦੇ ਵੀ ਕਿੰਨਾ ਕੁ ਦਰਦ ਸਹਾਰ ਸਕਦੇ ਆ, ਫਿਰ ਆਪਾਂ ਚੁੱਪ ਹੋ ਜਾਂਦੇ, ਫਿਰ ਉਹ ਤੋਂ ਵੱਡੀ ਚੁੰਡੀ ਵੱਢਦੇ ਆ, ਫਿਰ ਇਹ ਸਾਡੇ ਧੱਫਾ ਮਾਰਦੇ ਆ, ਫਿਰ ਸਾਡੇ ਥੱਪੜ ਵੀ ਮਾਰਨਗੇ, ਤੇ ਆਉਣ ਵਾਲੇ ਸਮੇਂ ਸੋਚ ਵੀ ਸਾਡੇ ਜੁੱਤੀਆਂ ਵੀ ਮਾਰਨੇ ਲੋਕ। ਅੱਗੇ ਹੀ ਪੰਥ ਖਾ ਹੀ ਰਿਹਾ, ਪਰ ਹੁਣ ਇਹ ਹੈ ਕਿ ਜੇ ਇਹ 'ਤੇ ਕਾਰਵਾਈ ਨਾ ਪਈ ਤੇ ਨਮੋਸ਼ੀ ਵਾਲੀ ਗੱਲ ਹੈ। ਜੋ ਸਾਡਾ ਕੰਮ ਹੈ ਉਹ ਤੁਹਾਨੂੰ ਪਤਾ ਹੀ ਕਿ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ, ਉਹ ਆਪਾਂ ਕਰਨੀ ਕਰਨੀ ਹੈ। ਤੇ ਬਾਕੀ ਜਿਹਨੇ ਡਾਂਗ ਫੇਰਨੀ ਹੈ, ਜਿਹਨੇ ਸੋਧਾ ਚੜ੍ਹਨਾ, ਰੱਜ ਕੇ ਚੜ੍ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।